ਆ ਬਿਲਕੁਲ ਪਰਮਿੰਦਰ, ਜੇ ਗੱਲ ਕਰੀਏ ਜ਼ਿਲ੍ਹਾ ਫਿਰੋਜ਼ਪੁਰ ਦੀ ਤੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਕਰੀਬ 62 ਪਿੰਡ ਨੇ ਜਿਹੜੇ ਹੜ੍ਹਾਂ ਦੀ ਚਪੇਟ 'ਚ ਨੇ ਔਰ ਇਸ ਹੜ੍ਹਾਂ ਦੇ ਜਿਹੜੇ ਪਿੰਡ ਦੇ ਵਿੱਚ ਲੋਕ ਨੇ, ਉਹਨਾਂ ਨੂੰ ਹੁਣ ਰੈਸਕਿਊ ਕਰਕੇ ਇਹ ਬਾਰੇਕੇ ਪਿੰਡ ਦੇ ਵਿੱਚ ਇੱਕ ਰਾਹਤ ਕੈਂਪ ਬਣਾਇਆ ਗਿਆ ਹੈ ਪ੍ਰਸ਼ਾਸਨ ਵੱਲੋਂ। ਇਸ ਰਾਹਤ ਕੈਂਪ ਦੇ ਵਿੱਚ ਇਹ ਲੋਕਾਂ ਨੂੰ ਲਿਆਂਦਾ ਜਾ ਰਿਹਾ, ਕਿਉਂਕਿ ਛੋਟੇ ਛੋਟੇ ਬੱਚੇ ਹੈ ਔਰ ਇਸ ਪਾਣੀ ਦੇ ਮਾਹੌਲ ਦੇ ਵਿੱਚ ਜਦੋਂ ਬਾਰਿਸ਼ ਉੱਤੋਂ ਹੋਵੇ ਔਰ ਥੱਲੋਂ ਸਤਲੁਜ ਜਿਹੜਾ ਕਹਿਰ ਮਚਾਉਂਦਾ ਹੋਵੇ ਤੇ ਉੱਥੇ ਮੈਡੀਕਲ ਏਡ ਦੀ ਸਭ ਤੋਂ ਵੱਡੀ ਜ਼ਰੂਰਤ ਹੁੰਦੀ ਹੈ। ਤਾਂ ਇਹ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਸਰਕਾਰੀ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਇਹ ਕੈਂਪ ਲਗਾਇਆ ਗਿਆ, ਰਾਹਤ ਕੈਂਪ, ਔਰ ਇੱਥੇ ਲੋਕਾਂ ਨੂੰ ਲਿਆ ਕੇ ਉਹਨਾਂ ਨੂੰ ਜਿਸ ਚੀਜ਼ ਦੀ ਜ਼ਰੂਰਤ ਹੈ, ਜਿਵੇਂ ਸੁੱਕਾ ਦੁੱਧ ਹੈ ਜਾਂ ਦੁੱਧ ਦੀ ਹੈ ਜਾਂ ਕਿਸੇ ਹੋਰ ਚੀਜ਼ ਦੀ ਜ਼ਰੂਰਤ ਹੈ, ਤਾਂ ਉਹਨਾਂ ਨੂੰ ਮੁਹੱਈਆ ਕਰਵਾਇਆ ਜਾ ਰਿਹਾ ਹੈ। ਔਰ ਇਹ ਰਾਹਤ ਕੈਂਪ ਦੀਆਂ ਤਸਵੀਰਾਂ ਹੈ ਫਿਰੋਜ਼ਪੁਰ ਦੀਆਂ, ਬਾਰੇਕੇ ਪਿੰਡ ਦੀਆਂ, ਜਿੱਥੇ ਦੱਸਿਆ ਜਾ ਰਿਹਾ ਕਿ 250 ਦੇ ਕਰੀਬ ਲੋਕਾਂ ਨੂੰ ਰੈਸਕਿਊ ਕਰਕੇ ਇੱਥੇ ਲਿਆਂਦਾ ਗਿਆ ਹੈ ਔਰ ਜਿਨ੍ਹਾਂ ਦਾ ਇੱਥੇ ਰੱਖ ਰਖਾਵ ਚੱਲ ਰਿਹਾ, ਉਹਨਾਂ ਨੂੰ ਖਾਣਾ ਦਿੱਤਾ ਜਾ ਰਿਹਾ ਹੈ ਜਾਂ ਕਿਸੇ ਹੋਰ ਤਰ੍ਹਾਂ ਦੀ ਜਿਵੇਂ ਦਵਾਈਆਂ ਦੀ ਜ਼ਰੂਰਤ ਹੈ ਤੇ ਉਹ ਇੱਥੇ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਔਰ ਖਾਸ ਕਰਕੇ ਔਰਤਾਂ ਨੂੰ, ਬਜ਼ੁਰਗਾਂ ਨੂੰ ਔਰ ਬੱਚਿਆਂ ਦਾ ਜਿਹੜਾ ਉਹ ਧਿਆਨ ਰੱਖਿਆ ਜਾ ਰਿਹਾ, ਉਹਨਾਂ ਨੂੰ ਮੈਡੀਕਲ ਫੈਸਿਲਿਟੀਆਂ ਵੀ ਦਿੱਤੀ ਜਾ ਰਹੀ ਹੈ। ਔਰ ਦੂਜੇ ਪਾਸੇ ਜੇ ਗੱਲ ਕਰੀਏ ਤੇ ਰਾਹਤ ਕੈਂਪ ਦੀਆਂ ਅੰਦਰ ਦੀਆਂ ਤਸਵੀਰਾਂ ਕੀ ਨੇ, ਉਹ ਵੀ ਅਸੀਂ ਜ਼ਰੂਰ ਦਿਖਾਵਾਂਗੇ ਕਿ ਅੰਦਰ ਕੀ ਚੱਲ ਰਿਹਾ ਹੈ। ਔਰ ਇੱਥੇ ਜਿਹੜੇ ਹੁਣ ਹੈ ਪ੍ਰਸ਼ਾਸਨਿਕ ਅਧਿਕਾਰੀ ਲਗਾਤਾਰ ਪਹੁੰਚੇ ਹੋਏ ਹੈ ਔਰ ਲੋਕਾਂ ਕੋਲੋਂ ਇਸ ਹਾਲਾਤਾਂ ਬਾਰੇ ਜਾਣਕਾਰੀ ਲੈ ਰਹੇ ਹੈ ਤਾਂ ਜੋ ਲੋਕਾਂ ਨੂੰ ਇਸ ਔਖੀ ਘੜੀ ਦੇ ਵਿੱਚ ਕੁਝ ਰਾਹਤ ਦਿੱਤੀ ਜਾ ਸਕੇ। ਔਰ ਇਹ ਫਿਰੋਜ਼ਪੁਰ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਹੈ ਬਾਰੇਕੇ, ਜਿੱਥੇ ਰਾਹਤ ਕੈਂਪ ਲੱਗਾ ਔਰ ਇੱਥੇ ਲਗਾਤਾਰ ਜਿਹੜੇ ਹੈ ਜ਼ਿਲ੍ਹਾ ਅਧਿਕਾਰੀ ਜਿਹੜੇ ਆ ਉਹ ਉੱਥੇ ਪਹੁੰਚ ਰਹੇ ਹੈ, ਲੋਕਾਂ ਨਾਲ ਗੱਲਬਾਤ ਕਰ ਰਹੇ ਹੈ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਆ ਉਹ ਬੇਘਰ ਹੋ ਗਏ, ਪਰ ਇਸ ਰਾਹਤ ਕੈਂਪ ਦੇ ਵਿੱਚ ਕਿਤੇ ਨਾ ਕਿਤੇ ਲੋਕਾਂ ਨੂੰ ਇੱਥੇ ਲਿਆਂਦਾ ਗਿਆ ਹੈ ਤਾਂ ਜੋ ਇਹਨਾਂ ਨੂੰ ਕੋਈ ਮੁਸ਼ਕਲ ਦੀ ਘੜੀ 'ਚ ਕੋਈ ਨਾ ਕੋਈ ਰਾਹਤ ਮਿਲ ਸਕੇ। ਕਿਹੋ ਜਿਹੇ ਮਾਤਾ ਜੀ, ਕਿਹੜੇ ਪਿੰਡ ਤੋਂ ਆਏ ਹੋ, ਕਿਵੇਂ ਕਿਦੋਂ ਦੇ ਇੱਥੇ ਰਹਿ ਰਹੇ ਹੋ?
ਇੱਥੇ ਹੀ ਆ, ਨਾਲ ਹੀ ਆਪਣੇ ਸ਼ਹਿਰ ਦੇ।
ਅੱਛਾ ਜੀ, ਕੀ ਹਾਲਾਤ ਕੀ ਹੈ ਪਿੰਡ ਦੇ?
ਪਾਣੀ ਧਾਣੀ ਫਿਰਦੇ ਹੀ ਨੇ ਤੁਹਾਨੂੰ ਪੁੱਤਰ।
ਕੀ ਹਾਲਾਤ ਹੈ ਬਾਪੂ ਹੁਣ ਉੱਥੇ?
ਬਹੁਤ ਲੜ ਮਾਰਕ ਨੇ, ਕੋਠੇ ਚੋਈ ਜਾਂਦੇ ਨੇ, ਲੱਡੂ ਬੁਰਾ ਹਾਲ ਹੈ ਤੇ ਆਪਦਾ ਹੋਇਆ ਪਿਆ।
ਹੁਣ ਤੁਸੀਂ ਇੱਥੇ ਆਏ ਹੋ, ਇੱਥੇ ਕੀ ਤੁਹਾਨੂੰ ਖਾਣ ਪੀਣ ਨੂੰ ਰਸਦ ਰੁਸਦ ਸਾਰੀ ਮਿਲ ਰਹੀ ਹੈ? ਕਿਸ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਿਖ ਰਹੀਆਂ?
ਨਹੀਂ ਜੀ, ਅਸੀਂ ਰਾਸ਼ਨ ਅਸੀਂ ਆਪਦਾ ਹੀ ਲਿਆਉਣ ਆ ਤੇ ਇੱਥੇ ਅਸੀਂ ਕੰਮ ਕਰਨ ਵਾਸਤੇ ਸਾਨੂੰ ਬੁਲਾਇਆ।
ਇਹ ਬਿਲਕੁਲ ਇੱਥੇ ਪਿੰਡਾਂ ਦੇ ਵਿੱਚ ਪਿੰਡਾਂ ਦੇ ਨੁਕਸਾਨ ਹੋ ਰਿਹਾ, ਕੀ ਹਾਲਾਤ ਕੀ ਹੈ?
ਮੈਂ ਪੀਰਾਂ ਦੇ ਪਿੰਡ ਤੋਂ ਸਾਨੂੰ ਮੰਗਾਇਆ ਗਿਆ। ਅਰਜੈਂਟਲੀ ਨਾਲ ਲੇਬਰ ਲਾਉਣੀ ਸੀ ਸਟਾਫ ਨੇ, ਪ੍ਰਸ਼ਾਸਨ ਨੇ। ਲੇਬਰ ਆਪਾਂ ਇਹਨਾਂ ਨੂੰ ਪਹੁੰਚਾਈ ਆ। ਸਾਨੂੰ 10-15 ਦਿਨ ਹੋ ਗਏ ਨੇ ਇੱਥੇ ਆਉਂਦਿਆਂ ਨੂੰ। ਪਹਿਲਾਂ ਟ੍ਰੈਂਡੀ ਵਾਲੇ ਬੰਦ ਤੇ ਜਾਂਦੇ ਰਹੇ, ਗੱਟੇ ਲਾਉਂਦੇ ਰਹੇ। ਹੁਣ ਸਾਰਾ ਇੱਥੇ ਹੀ ਕੰਮ ਕਰਨੇ, ਕਿੰਨੀ ਸਾਡੇ ਤੋਂ ਸੇਵਾ ਹੁੰਦੀ, ਸੇਵਾ ਕਰਨੇ, ਐਕਸਟਰਾ ਟਾਈਮ ਡਿਊਟੀ ਕਰਦੇ ਆ ਅਸੀਂ। ਇਹ ਸਾਰਾ ਸਾਡੇ ਦੋ ਗਰੁੱਪ ਮਨਰੇਗਾ ਵਾਲੇ ਬੈਠੇ ਪੀਰ ਵਾਲੇ ਤੋਂ।
ਬਿਲਕੁਲ, ਇਹ ਲੋਕ ਜਿਹੜੇ ਆ ਇਹ ਸੇਵਾ ਵੀ ਕਰ ਰਹੇ ਆ ਔਰ ਇੱਥੇ ਲੇਬਰ ਵੀ ਕਰ ਰਹੇ ਆ ਤਾਂ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਜ਼ਰੂਰਤ ਹੈ ਉਹ ਪਹੁੰਚਾਈ ਜਾਵੇ। ਰਾਹਤ ਕੈਂਪ ਦੇ ਅੰਦਰ ਚੱਲਦੇ ਆ, ਉਹ ਕੀ ਤਸਵੀਰਾਂ ਨੇ ਉਹ ਦੇਖਣੀਆਂ ਬਹੁਤ ਅਹਿਮ ਜ਼ਰੂਰੀ ਨੇ, ਕਿਉਂਕਿ ਲੋਕ ਜਿਹੜੇ ਆ ਆਪਣੇ ਘਰਾਂ ਨੂੰ ਛੱਡ ਕੇ ਇੱਥੇ ਪਹੁੰਚੇ ਆ। ਲੋਕਾਂ ਨਾਲ ਗੱਲ ਕਰਦੇ ਆ। ਇਹ ਇੱਕ ਰਾਹਤ ਕੈਂਪ ਹੈ ਜਿੱਥੇ ਪਰਿਵਾਰ ਦੇ ਕਈ ਲੋਕ ਇੱਥੇ ਮੌਜੂਦ ਨੇ। ਦੇਖੋ, ਇਹ ਤਸਵੀਰ ਹੈ, ਜਿਹੜੇ ਇਹ ਮਾਯੂਸ ਨੇ ਲੋਕ ਕਿਤੇ ਨਾ ਕਿਤੇ, ਕਿਉਂਕਿ ਆਪਣੇ ਘਰਾਂ ਨੂੰ ਛੱਡਣਾ ਇਹ ਬੜਾ ਮੁਸ਼ਕਲ ਹੁੰਦਾ ਹੈ ਔਰ ਛੱਡ ਕੇ ਇਸ ਰਾਹਤ ਕੈਂਪ ਦੇ ਵਿੱਚ ਆਣਾ ਉਹ ਇੱਕ ਮਜਬੂਰੀ ਹੈ ਇਹ ਲੋਕਾਂ ਦੇ ਲਈ। ਲੋਕਾਂ ਨਾਲ ਗੱਲ ਕਰਦੇ ਹਾਂ। ਕਿਹੜੇ ਪਿੰਡ ਤੋਂ ਹੋ ਜੀ ਤੁਸੀਂ? ਕੀ ਹਾਲਾਤ ਆ ਤੁਹਾਡੇ ਪਿੰਡ 'ਚ ਹੁਣ?
ਅਸੀਂ ਪਿੰਡ ਟਿੰਡੀ ਵਾਲੇ ਜੀ।
ਹਾਂ, ਕੀ ਪਿੰਡ ਦੇ ਵਿੱਚ ਕੀ ਹਾਲਾਤ ਹੈ? ਤੁਸੀਂ ਇੱਥੇ ਰਾਹਤ ਕੈਂਪ 'ਚ ਆਏ ਹੋ, ਕੀ ਤੁਹਾਨੂੰ ਰਸਦ ਸਾਰਾ ਕੁਝ ਸਹੀ ਮਿਲਦਾ ਪਿਆ ਸਮਾਨ?
ਹਾਂਜੀ, ਪਹਿਲਾਂ ਥੋੜੀ ਜਿਹੀ ਇੱਕ ਅੱਧਾ ਦਿਨ ਪਰੇਸ਼ਾਨੀ, ਹੁਣ ਸਹੀ ਮਿਲ ਰਿਹਾ ਜੀ। ਹਾਂਜੀ।
ਤੇ ਪਿੰਡ ਦਾ ਕੀ ਹਾਲਾਤ ਹੈ? ਘਰ ਦਾ ਕੀ, ਘਰੇ ਗੇੜਾ ਮਾਰਿਆ, ਕੀ ਹਾਲਾਤ ਹੈ ਪਿੰਡ 'ਚ?
ਨਹੀਂ ਅਜੇ ਗਏ, ਹੋ ਗਏ 6, ਇੱਥੇ ਹੀ ਹੈ ਜੀ। ਹਾਂਜੀ।
ਕਿਤੇ ਫੋਨ ਤੇ ਗੱਲ ਹੋਈ ਹੈ, ਕਿਵੇਂ ਕੀ ਉੱਥੇ ਹਾਲਾਤ ਚੱਲ ਰਹੇ ਆ ਪਿੰਡ 'ਚ?
ਹਾਂਜੀ, ਪਿੰਡ ਦੇ ਵਿੱਚ ਤਾਂ ਉਵੇਂ ਕਹਿ ਰਿਹਾ ਪਾਣੀ ਹੈ ਜੀ। ਹਾਂਜੀ, ਉਵੇਂ ਚੱਲ ਰਿਹਾ ਜੀ ਪਿੰਡ ਦੇ ਵਿੱਚ।
ਕਿੰਨੇ ਪਰਿਵਾਰ ਦੇ ਮੈਂਬਰ ਤੁਸੀਂ ਆਏ ਹੋ ਇੱਥੇ?
ਅਸੀਂ ਚਾਰ ਆਏ ਜੀ।
ਹੋਰ ਵੀ ਤੁਹਾਡੇ ਪਿੰਡ ਦੇ ਲੋਕ ਇੱਥੇ?
ਹਾਂਜੀ, ਇਹ ਸਾਰਾ ਪਿੰਡ ਕਣਾ ਟਿੰਡੀ ਵਾਲੇ ਚੋਂ ਆਇਆ ਜੀ। ਹਾਂਜੀ, ਟਿੰਡੀ ਵਾਲੇ ਚੋਂ ਸਾਰਾ ਆਇਆ ਜੀ।
ਹਾਂ,
ਹਾਂਜੀ।
ਘਰ ਛੱਡ ਕੇ ਘਰੇ ਵੀ ਕਿਸੇ ਨੂੰ ਛੱਡਿਆ ਕਿ ਸਮਾਨ ਉੱਥੇ ਹੀ ਪਿਆ ਜ਼ਰੂਰੀ ਸਾਰਾ?
ਸਮਾਨ ਐਵੇਂ ਜਿੱਥੇ ਜਿਨ੍ਹਾਂ ਦੇ ਸਾਡੇ ਜਿਵੇਂ ਵਡੇਰੇ ਰਹਿ ਗਏ ਨੇ ਘਰ ਦੇ ਵਿੱਚ, ਉਹਨਾਂ ਨੂੰ ਛੱਡਤਾ, ਉਹ ਉੱਪਰ ਜਿੱਥੇ ਜਿਨ੍ਹਾਂ ਦੀ ਜਗ੍ਹਾ ਉੱਪਰ ਹੈਗੀ, ਉੱਚੀ ਜਗ੍ਹਾ, ਉੱਥੇ ਰੱਖਤਾ ਜੀ ਸਮਾਨ ਉੱਚੀ ਜਗ੍ਹਾ ਤੇ।
ਹੂੰ ਹੂੰ
ਹਾਂਜੀ।
ਬਿਲਕੁਲ, ਇਹ ਲੋਕ ਨੇ ਅਲੱਗ-ਅਲੱਗ ਪਿੰਡਾਂ ਦੇ। ਦੱਸਿਆ ਜਾ ਰਿਹਾ ਕਿ ਫਿਰੋਜ਼ਪੁਰ ਦੇ ਵਿੱਚ ਕਰੀਬ 62 ਤੋਂ 70 ਪਿੰਡ ਨੇ ਜਿਹੜੇ ਇਸ ਹੜ੍ਹਾਂ ਦੀ ਸਥਿਤੀ ਦੇ ਨਾਲ ਜੂਝੇ ਹੋਏ ਨੇ ਔਰ ਲੋਕਾਂ ਨੂੰ ਇੱਥੇ ਹੁਣ ਰੈਸਕਿਊ ਕਰਕੇ ਇੱਥੇ ਲਿਆਂਦਾ ਗਿਆ। ਇੱਕ ਰਾਹਤ ਕੈਂਪ ਬਣਾਇਆ ਗਿਆ ਪਿੰਡ ਬਾਰੇਕੇ ਦੇ ਵਿੱਚ, ਜਿੱਥੇ ਕਰੀਬ 250 ਦੇ ਕਰੀਬ ਜਿਹੜੇ ਲੋਕ ਨੇ ਉਹਨਾਂ ਨੂੰ ਇੱਥੇ ਲਿਆਂਦਾ ਗਿਆ। ਮੈਮ, ਤੁਸੀਂ ਇੱਥੇ ਰਾਹਤ ਕੈਂਪ 'ਚ ਡਿਊਟੀ ਕਰ ਰਹੇ ਹੋ, ਕਿਹੋ ਜਿਹੇ ਪੇਸ਼ੈਂਟ ਤੁਹਾਡੇ ਕੋਲ ਆ ਰਹੇ ਆ?
ਇਸ ਟਾਈਮ ਮੇਰੇ ਕੋਲ ਪੇਸ਼ੈਂਟ ਐਲਰਜੀ ਦੇ ਨੇ, ਉਹਨਾਂ ਦੇ ਕਾਫੀ ਪੈਰ ਵਿਚਾਰਿਆਂ ਦੇ ਗਲੇ ਹੋਏ ਨੇ ਕਿਉਂਕਿ ਪਾਣੀ ਦੇ ਕਰਕੇ ਹੀ ਹੈ। ਫਿਰ ਅੱਖਾਂ ਦੇ ਮਰੀਜ਼, ਮਤਲਬ ਜਿਨ੍ਹਾਂ ਨੂੰ ਅੱਖਾਂ ਦੀ ਪ੍ਰੋਬਲਮ ਹੈਗੀ ਹੈ। ਹੁਣ ਅਸੀਂ ਸਾਰਿਆਂ ਨੂੰ ਬੁਲਾ ਰਹੇ ਹਾਂ ਤੇ ਕੁਝ ਜਨਾਨੀਆਂ ਦੀ ਜੋ ਦਿੱਕਤ ਹੈਗੀ, ਅਸੀਂ ਉਹਨਾਂ ਨੂੰ ਵੀ ਕਰ ਰਹੇ ਹਾਂ।
ਬਿਲਕੁਲ, ਕੋਈ ਇਹੋ ਜਿਹੀਆਂ ਮਹਿਲਾਵਾਂ ਜਿਹੜੀਆਂ ਇਸ ਟਾਈਮ ਪ੍ਰੈਗਨੈਂਸੀ ਟਾਈਮ 'ਚ ਨੇ ਜਾਂ ਉਹਨਾਂ ਨੂੰ ਵੀ ਰੈਸਕਿਊ ਕਰ ਰਹੇ ਹੋ?
ਬਿਲਕੁਲ ਜੀ, ਅਸੀਂ ਉਹਨਾਂ ਦਾ ਵੀ ਸੇਫ ਪ੍ਰੈਗਨੈਂਸੀ, ਮਤਲਬ ਉਹਨਾਂ ਦੀ ਟਰੀਟਮੈਂਟ ਕਰਵਾ ਰਹੇ ਹਾਂ, ਵਿਦ ਉਹਨਾਂ ਦੀ ਡਿਲੀਵਰੀ ਵੀ ਸੇਫ ਕਰਵਾ ਰਹੇ ਹਾਂ। ਆਪਣੇ ਹਸਪੀਟਲ 'ਚ ਐਡਮਿਟ ਕਰ ਰਹੇ ਹਾਂ ਉਹਨਾਂ ਨੂੰ, ਪੂਰਾ ਮਤਲਬ ਧਿਆਨ ਰੱਖਿਆ ਜਾ ਰਿਹਾ ਉਹਨਾਂ ਦਾ।
ਇਸ ਇਲਾਕੇ ਦੀਆਂ ਕਿੰਨੀਆਂ ਕੁ ਮਹਿਲਾਵਾਂ ਇਹੋ ਜਿਹੀਆਂ ਜਿਨ੍ਹਾਂ ਨੂੰ ਰੈਸਕਿਊ ਕਰਕੇ ਲਿਆਂਦਾ ਗਿਆ?
ਮੇਰੇ ਕੋਲ ਜਦੋਂ ਮੇਰੀ ਡਿਊਟੀ ਹੈ ਉੱਥੇ ਮਮਦੋਟ, ਉਸ ਟਾਈਮ ਮੇਰੇ ਕੋਲ ਤਿੰਨ ਪ੍ਰੈਗਨੈਂਟ ਲੇਡੀ ਸੀ ਜਿਨ੍ਹਾਂ ਨੂੰ ਅਸੀਂ ਡਿਲੀਵਰੀ ਕਰਵਾਈ ਹੈ ਸੇਫ, ਤੇ ਕੁਝ ਅਸੀਂ ਆਰਐਫਕੇ ਵਾਲੇ ਪਾਸੇ ਵੀ ਰੱਖੀਆਂ ਨੇ, ਉਹਨਾਂ ਦਾ ਵੀ ਟਰੀਟਮੈਂਟ ਚੱਲ ਰਿਹਾ ਉੱਥੇ।
ਲੋਕਾਂ ਨੂੰ ਸਕਿਨ ਦੇ ਲਈ ਜੇ ਮੰਨ ਲਓ ਕੋਈ ਪਿੰਡ 'ਚ ਬੈਠਾ, ਛੱਤ ਤੇ ਬੈਠਾ, ਪਾਣੀ 'ਚ ਬੈਠਾ, ਉਹਨਾਂ ਨੂੰ ਸਕਿਨ ਦੀ ਕੋਈ ਅਲਰਜੀ ਹੁੰਦੀ ਹੈ ਤੇ ਕੀ ਘਰੇਲੂ ਨੁਸਖਾ ਕੀ ਦੱਸੋਗੇ ਉਹਨਾਂ ਨੂੰ ਵੀ ਪਹਿਲੀ ਫਸਟ ਏਡ ਉਹ ਲੈ ਸਕਦੇ ਆ?
ਮਤਲਬ ਇਹੀ ਹੈ ਕਿ ਉਹ ਪਾਣੀ ਤੋਂ ਥੋੜਾ ਦੂਰ ਰਹਿਣ, ਕਿਉਂਕਿ ਪਾਣੀ ਦੇ ਵਿੱਚ ਤੁਰ ਰਹੇ ਨੇ, ਉਹਨਾਂ ਕਰਕੇ ਉਹਨਾਂ ਦੇ ਪੈਰ ਨਾ ਥੋੜਾ ਜਿਹਾ ਬਹੁਤ ਜ਼ਿਆਦਾ ਗਲੇ ਪਏ ਹੈ। ਤੇ ਉਹਨਾਂ ਨੂੰ ਇਹੀ ਕਹੂੰਗੀ ਕਿ ਜੇ ਤੁਸੀਂ ਪੈਰ ਪਾਣੀ 'ਚ ਨਾ ਤੁਰੋ, ਜੇ ਹੋ ਸਕੇ ਉਸ ਤੋਂ ਦੂਰੀ ਬਣਾ ਕੇ ਰੱਖੋ, ਕਿਉਂਕਿ ਪਾਣੀ ਗੰਦਾ ਹੈ।
ਬਿਲਕੁਲ, ਡਾਕਟਰ ਸਾਹਿਬ ਵੱਲੋਂ ਵੀ ਕਿਹਾ ਜਾ ਰਿਹਾ ਕਿ ਪਾਣੀ ਤੋਂ ਥੋੜਾ ਬਚ ਕੇ ਰਹਿਣ, ਦੂਰ ਰਹਿਣ, ਤਾਂ ਜੋ ਉਹ ਇਸ ਮੁਸ਼ਕਲ ਘੜੀ ਦੇ ਵਿੱਚ ਆਪਣੇ ਆਪ ਨੂੰ ਬਚਾਣ ਔਰ ਜੇਕਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਸਿਹਤ ਤੋਂ ਜ਼ਿਆਦਾ ਕੋਈ ਮੁਸ਼ਕਲ ਆਉਂਦੀ ਹੈ ਤਾਂ ਉਹ ਇਸ ਰਾਹਤ ਕੈਂਪ ਦੇ ਵਿੱਚ ਪਹੁੰਚ ਕੇ ਫਸਟ ਏਡ ਲੈ ਸਕਦਾ ਹੈ ਔਰ ਆਪਣਾ ਇਲਾਜ ਕਰਵਾ ਸਕਦਾ ਹੈ। ਇਹ ਤਸਵੀਰਾਂ ਨੇ ਫਿਰੋਜ਼ਪੁਰ ਬਾਰੇਕੇ ਪਿੰਡ ਦੀਆਂ, ਜਿੱਥੇ ਰਾਹਤ ਕੈਂਪ ਚੱਲ ਰਿਹਾ ਹੈ ਔਰ ਲੋਕਾਂ ਨੂੰ ਰੈਸਕਿਊ ਕਰਕੇ ਇੱਥੇ ਲਿਆਂਦਾ ਜਾ ਰਿਹਾ ਹੈ। ਕਰੀਬ 250 ਦੇ ਕਰੀਬ ਜਿਹੜੇ ਲੋਕ ਨੇ ਉਹ ਇੱਥੇ ਪਹੁੰਚੇ ਹੋਏ ਹੈ ਔਰ ਰਾਹਤ ਕੈਂਪ ਦੇ ਵਿੱਚ ਆਪਣੀਆਂ ਜਿਹੜੀਆਂ ਸਰਕਾਰੀ ਸੇਵਾਵਾਂ ਦਾ ਉਹ ਲਾਭ ਲੈ ਰਹੇ ਹੈ।